ਦਾ। ਤੇ ਸਤਿਗੁਰੂ ਜੀ ਕਿਰਪਾ ਕਰਨ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਸਾਰੀ ਕਥਾ ਆਪ ਕਰਵਾ ਲੈਣ ਤੇ ਸਾਨੂੰ ਸਰਵਣ ਵੀ ਕਰਾ ਦੇਣ। ਸੋ ਬੇਨਤੀ ਹੈ ਸਾਰੀ ਸਾਧ ਸੰਗਤ ਨੂੰ ਕਿ ਜਲਦੀ ਤੋਂ ਜਲਦੀ ਆਪਣੇ ਕੰਮ ਧੰਦਿਆਂ ਨੂੰ ਸੰਕੋਚਦਿਆਂ ਸਤਿਗੁਰੂ ਦੇ ਦਰਬਾਰ ਅੰਦਰ ਸਜਣ ਦੀ ਕਿਰਪਾਲਤਾ ਕਰਨੀ। ਸਾਧ ਸੰਗਤ ਜੀ, ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸਰਵਣ ਕੀਤਾ ਸੀ ਕਿ ਗਰੀਬ ਨਵਾਜ ਸਤਿਗੁਰੂ ਜੀ ਪਿਤਾ ਜੀ ਦੇ ਨਾਲ ਉਹਨਾਂ ਦੇ ਸੰਬੰਧ ਕੁਝ ਤਲਖੀ ਭਰੇ ਸਨ ਤੇ ਸਤਿਗੁਰੂ ਜੀ ਹੁਣ ਰਾਏ ਬੁਲਾਰ ਖਾਂ ਸਾਹਿਬ ਦੇ ਕਹਿਣ ਦੇ ਉੱਤੇ ਭਾਈਆ ਜੈ ਰਾਮ ਜੀ ਤੇ ਬੀਬੀ ਨਾਨਕੀ ਜੀ ਦੇ ਕੋਲ ਆ ਕਰਕੇ ਸੁਲਤਾਨਪੁਰ ਲੋਧੀ ਉਹਨਾਂ ਨੇ ਰਹਿਣਾ ਕੀਤਾ। ਭਾਈ ਬਾਲਾ ਜੀ ਸਤਿਗੁਰਾਂ ਦੇ ਨਾਲ ਨੇ ਤੇ ਗਰੀਬ ਨਵਾਜ ਜੀ ਨੇ ਭਾਈਆ ਜੈ ਰਾਮ ਜੀ ਤੇ ਮਾਤਾ ਨਾਨਕੀ ਜੀ ਨੂੰ ਆਖਿਆ ਕਿ ਹੁਣ ਅਸੀਂ ਕੋਈ ਨਾ ਕੋਈ ਕਿਰਤ ਕਰਨੀ ਚਾਹੁੰਦੇ ਹਾਂ। ਤੇ ਸਾਧ ਸੰਗਤ ਜੀ, ਸਤਿਗੁਰੂ ਜੀ ਨੂੰ ਮਾਤਾ ਜੀ ਤੇ ਭਾਈਆ ਜੈ ਰਾਮ ਜੀ ਨੇ ਆਖਿਆ ਵੀ ਸਤਿਗੁਰੂ, ਆਪ ਜੀ ਨੂੰ ਕੋਈ ਕਿਰਤ ਕਰਨ ਦੀ ਲੋੜ ਨਹੀਂ ਹੈ। ਆਪ ਜੀ ਤੇ ਸੰਸਾਰ ਦੇ ਵਿੱਚ ਇੱਕੋ ਹੀ ਕਿਰਤ ਕਰਨ ਲਈ ਪੈਦਾ ਹੋਏ ਹੋ, ਉਹ ਹੈ ਇਸ ਸੰਸਾਰ ਦੇ ਜੀਵਾਂ ਦਾ ਪਾਰ ਉਤਾਰਾ। ਆਪ ਜੀ ਦਾ ਅਸਲ ਕੰਮ ਹੈ ਇਸ ਸੰਸਾਰ ਜੋ ਕਿ ਗ੍ਰਸਤ ਹੋ ਚੁੱਕਿਆ ਹੈ ਬੁਰਾਈਆਂ ਦੇ ਨਾਲ, ਮਾਇਆ ਦੇ ਨਾਲ। ਆਪ ਜੀ ਕਿਰਪਾ ਕਰੋ ਸਤਿਗੁਰੂ, ਆਪ ਜੀ ਉਸ ਡੁੱਬਦੀ ਹੋਈ ਲੁਕਾਈ ਨੂੰ ਤਾਰੋ। ਆਪ ਜੀ ਦਾ ਅਸਲ ਕਾਰਜ ਉਹ ਹੈ, ਆਪ ਇਹ ਸੰਸਾਰੀ ਕਾਜਾਂ ਸਾਡੇ ਲਈ ਛੱਡ ਦਿਓ, ਜੋ ਤੁਹਾਡਾ ਅਸਲ ਕਾਰਜ ਹੈ ਕਰੋ। ਤੇ ਭਾਈਆ ਜੈ ਰਾਮ ਜੀ ਨੇ ਆਖਿਆ ਵੀ ਸਤਿਗੁਰੂ ਜੀ, ਜਦੋਂ ਆਪ ਜੀ ਤਲਵੰਡੀ ਰਹਿੰਦੇ ਸਾਂ ਤੇ ਉੱਥੇ ਪਿਤਾ ਜੀ ਆਪ ਜੀ ਨੂੰ ਟੋਕਦੇ ਸੀ ਕਿ ਆਪ ਜੀ ਕੋਈ ਕਿਰਤ ਨਹੀਂ ਕਰਦੇ, ਧਨ ਨਹੀਂ ਕਮਾਉਂਦੇ, ਤੇ ਆਪ ਇਹ ਮਤ ਸੋਚਣਾ ਕਿ ਕਿਤੇ ਮੈਂ ਵੀ ਆਪ ਜੀ ਨੂੰ ਟੋਕਾਂਗਾ, ਮੈਂ ਵੀ ਆਪ ਜੀ ਨੂੰ ਕਵਾਂਗਾ ਕਿ ਆਪ ਜੀ ਕੋਈ ਧਨ ਨਹੀਂ ਅਰਜਿਤ ਕਰਦੇ। ਆਪ ਜੀ ਦੀ ਇੱਛਾ ਹੈ, ਜੇਕਰ ਆਪ ਜੀ ਕਿਰਤ ਨਹੀਂ ਕਰਨਾ ਚਾਹੁੰਦੇ ਤੇ ਆਪ ਨਾ ਕਰੋ। ਤੇ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਆਖਿਆ ਵੀ ਭਾਈਆ ਜੀ, ਅਸੀਂ ਕੋਈ ਕਿਰਤ ਇਸ ਲਈ ਨਹੀਂ ਕਰ ਰਹੇ ਕਿ ਸਾਨੂੰ ਇਹ ਡਰ ਹੈ ਕਿ ਆਪ ਜੀ ਸਾਨੂੰ ਕਹਿ ਨਾ ਦਿਓ। ਭਾਈਆ ਜੀ, ਸਾਡਾ ਮੁੱਖ ਕਾਰਨ ਹੈ, ਮੁੱਖ ਉਪਦੇਸ਼ ਹੈ ਕਿ ਅਸੀਂ ਸੰਸਾਰ ਨੂੰ ਜੋ ਆਪਣੀ ਬਾਣੀ ਦੇ ਰਾਹੀਂ ਉਪਦੇਸ਼ ਦੇਣਾ, ਉਹ ਆਪਣੇ ਜੀਵਨ ਚੋਂ ਵੀ ਵਿਖਾਉਣਾ ਹੈ। ਤੇ ਸਾਧ ਸੰਗਤ ਜੀ, ਮੇਰੇ ਸਤਿਗੁਰੂ ਜੀ ਨੇ ਫੇਰ ਭਾਈਆ ਜੈ ਰਾਮ ਜੀ ਨੂੰ ਜਦੋਂ ਆਖਿਆ ਤੇ ਭਾਈਆ ਜੀ ਕਹਿੰਦੇ ਜੀ ਦੌਲਤ ਖਾਂ ਲੋਧੀ ਦੇ ਮੋਦੀ ਖਾਨੇ ਦੇ ਵਿੱਚੋਂ ਮੋਦੀ ਚਲਿਆ ਗਿਆ, ਜੇ ਆਪ ਜੀ ਚਾਹੁੰਦੇ ਹੋ ਤੇ ਉੱਥੇ ਨੌਕਰੀ ਹੋ ਸਕਦੀ ਹੈ। ਤੇ ਸਤਿਗੁਰੂ ਜੀ ਨੇ ਹਾਮੀ ਭਰ ਦਿੱਤੀ ਆ। ਤੇ ਸਾਧ ਸੰਗਤ ਜੀ, ਸਤਿਗੁਰੂ ਜੀ ਦੌਲਤ ਖਾਂ ਲੋਧੀ ਦੇ ਮੋਦੀ ਖਾਨੇ ਦੇ ਵਿੱਚ, ਸੁਲਤਾਨਪੁਰ ਲੋਧੀ ਦੇ ਵਿੱਚ ਸਤਿਗੁਰੂ ਕਿਰਤ ਕਰਨ ਲੱਗੇ ਨੇ ਤੇ ਸਾਧ ਸੰਗਤ ਜੀ 1000 ਰੁਪਏ ਦਾ ਸੌਦਾ ਸਤਿਗੁਰੂ ਜੀ ਗਰੀਬ ਨਵਾਜ ਜੀ ਨੇ ਉਸ ਹੱਟ ਦੇ ਵਿੱਚ ਭਰਿਆ, ਜਿੱਥੇ ਗੁਰਦੁਆਰਾ ਹੱਟ ਸਾਹਿਬ ਅੱਜ ਵੀ ਬਣਿਆ ਹੋਇਆ, ਸੰਗਤਾਂ ਦਰਸ਼ਨ ਕਰਦੀਆਂ। ਉਹ ਬੱਟੇ ਵੀ ਸਾਧ ਸੰਗਤ ਜੀ ਅੱਜ ਤੱਕ ਸੰਗਤਾਂ ਨੇ ਉੱਥੇ ਸਾਂਭ ਕੇ ਰੱਖਿਆ, ਜਿੱਥੇ ਸਤਿਗੁਰੂ ਜੀ ਨੇ 13 13 ਤੋਲਿਆ। ਤੇ ਸਾਧ ਸੰਗਤ ਜੀ ਸਤਿਗੁਰੂ ਜੀ ਉੱਥੇ ਅਨੇਕ ਪ੍ਰਕਾਰ ਦਾ ਸੌਦਾ ਲਿਆ ਕਰਕੇ ਉਸ ਹੱਟ ਦੇ ਵਿੱਚ ਰੱਖਿਆ ਤੇ ਗੁਰਦੇਵ ਜੀ ਨੇ ਉਪਦੇਸ਼ ਦਿੱਤਾ ਕਿ ਆਪਣੀ ਕਿਰਤ ਨੂੰ ਕਿਵੇਂ ਪ੍ਰੇਮ ਕਰੀਦਾ। ਤੇ ਸਤਿਗੁਰੂ ਜੀ ਹੁਣ ਮੋਦੀ ਖਾਨੇ ਦੇ ਵਿੱਚ ਹੀ ਰਹਿੰਦੇ ਨੇ, ਉੱਥੇ ਹੀ ਸੌ ਜਾਂਦੇ ਨੇ, ਉੱਥੇ ਹੀ ਭਾਈ ਬਾਲਾ ਜੀ ਨੂੰ ਕਹਿੰਦੇ ਨੇ ਕਿ ਪ੍ਰਸ਼ਾਦਾ ਪਾਣੀ ਤਿਆਰ ਕਰੋ। ਤੇ ਸਾਧ ਸੰਗਤ ਜੀ ਸਤਿਗੁਰੂ ਜੀ ਨੇ ਇਹ ਬਿਧ ਬਣਾਈ ਹੈ। ਤੇ ਸਾਧ ਸੰਗਤ ਜੀ ਸਤਿਗੁਰੂ ਜੀ ਸਾਰੀਆਂ ਜਿੰਨੀਆਂ ਵੀ ਸੰਗਤਾਂ ਉੱਥੇ ਆਉਂਦੀਆਂ ਸਤਿਗੁਰਾਂ ਦੇ ਕੋਲੋਂ, ਮੋਦੀ ਖਾਨੇ ਦੇ ਵਿੱਚੋਂ ਸਾਧ ਸੰਗਤ ਜੀ ਵੱਖ-ਵੱਖ ਚੀਜ਼ਾਂ ਦੀ ਖਰੀਦਦਾਰੀ ਕਰਨ ਵਾਸਤੇ, ਤੇ ਸਤਿਗੁਰੂ ਜੀ ਉਹਨਾਂ ਨੂੰ ਸਵਾਇਆ ਕਰਕੇ ਦਿੰਦੇ ਆ। ਤੇ ਸਾਧ ਸੰਗਤ ਜੀ ਜਦੋਂ ਇੰਜ ਹੋਣ ਲੱਗਿਆ ਤੇ ਦੂਰ ਦੂਰ ਤੱਕ ਸਤਿਗੁਰਾਂ ਦਾ ਜਸ ਹੁੰਦਾ ਹੈ। ਗਰੀਬ ਨਵਾਜ ਜੀ ਸਾਧ ਸੰਗਤ ਜੀ ਕੇਵਲ ਜਿਨ੍ਹਾਂ ਨੂੰ ਮਾਇਆ ਉਹਨਾਂ ਨੂੰ ਹੀ ਸੌਦਾ ਨਹੀਂ ਦਿੰਦੇ, ਬਲਕਿ ਜੋ ਗਰੀਬ ਹਨ, ਜਿਨ੍ਹਾਂ ਦੇ ਕੋਲ ਮਾਇਆ ਨਹੀਂ ਹੈ, ਤੇ ਸਾਧ ਸੰਗਤ ਜੀ ਸਤਿਗੁਰੂ ਜੀ ਉਹਨਾਂ ਨੂੰ ਬਿਨਾਂ ਕਿਸੇ ਪੈਸੇ ਤੋਂ ਮੁਫਤ ਦੇ ਵਿੱਚ ਵੀ ਸੌਦਾ ਦੇ ਦਿੰਦੇ ਨੇ ਕਿ ਭਾਈ ਇਹ ਗਰੀਬ ਨੇ, ਇਹਨਾਂ ਨੂੰ ਦੇਣਾ ਚਾਹੀਦਾ। ਤੇ ਸਾਧ ਸੰਗਤ ਜੀ ਨਾਲ ਹੀ ਜਿਹੜੇ ਦੂਰ ਦੂਰ ਤੋਂ ਸਾਧੂ ਨੇ, ਫਕੀਰ ਨੇ, ਆਪਣੀ ਆਪਣੀ ਭੁੱਖ ਲੈ ਕੇ ਸਤਿਗੁਰਾਂ ਕੋਲ ਜਾਂਦੇ ਆ। ਕੋਈ ਸਾਧ ਸੰਗਤ ਜੀ ਸਤਿਗੁਰੂ ਜੀ ਕੋਲ ਢਿੱਡ ਦੀ ਭੁੱਖ ਲੈ ਕੇ ਜਾਂਦਾ, ਸਤਿਗੁਰੂ ਉਹਦੀ ਵੀ ਤ੍ਰਿਪਤੀ ਕਰਦੇ ਆ। ਕੋਈ ਆਤਮਾ ਦੀ ਭੁੱਖ ਲੈ ਕਰਕੇ ਜਾਂਦਾ, ਕੋਈ ਭਗਤੀ ਦੀ ਭੁੱਖ ਲੈ ਕੇ ਜਾਂਦਾ, ਕੋਈ ਗਿਆਨ ਦੀ, ਕੋਈ ਜੋਗ ਦੀ। ਜਿਹੋ ਜਿਹੋ ਜਿਹੀ ਦਾਤ ਮੇਰੇ ਸਤਿਗੁਰੂ ਦੇ ਦਰ ਦੇ ਉੱਤੇ ਕੋਈ ਲੈਣ ਲਈ ਜਾਂਦਾ ਤੇ ਸਾਧ ਸੰਗਤ ਜੀ ਮੇਰੇ ਸਤਿਗੁਰੂ ਜੀ ਝੋਲੀਆਂ ਭਰ ਭਰ ਕੇ ਭੇਜਦੇ ਆ। ਤੇ ਸਾਧ ਸੰਗਤ ਤੇ ਜਸ ਚਲਦਿਆਂ ਚਲਦਿਆਂ ਸਾਧ ਸੰਗਤ ਜੀ ਤਲਵੰਡੀ ਮਹਿਤਾ ਕਲਿਆਣ ਦਾਸ ਜੀ ਕੋਲ ਵੀ ਪਹੁੰਚਿਆ ਤੇ ਮਹਿਤਾ ਜੀ ਨੇ ਜਾ ਕੋਸ਼ਿਸ਼ ਕੀਤੀ ਵੀ ਮੈਂ ਮੇਰੇ ਪੁੱਤਰ ਨੂੰ ਮਿਲ ਕੇ ਆਵਾਂ। ਤੇ ਸਾਧ ਸੰਗਤ ਜੀ ਰਾਏ ਬੁਲਾਰ ਖਾਨ ਸਾਹਿਬ ਤੋਂ ਆਗਿਆ ਲੈ ਕਰਕੇ ਪਿਤਾ ਜੀ ਸਤਿਗੁਰਾਂ ਨੂੰ ਜਦੋਂ ਮਿਲਣ ਆਏ ਤੇ ਆ ਕਰਕੇ ਆਖਿਆ, ਪੁੱਤਰ ਤੂੰ ਵਣਜ ਕਰਦਾ ਹੈ, ਕੋਈ ਤੈਂ ਮਾਇਆ ਬਚਾ ਕੇ ਰੱਖੀ ਹੈ, ਕੋਈ ਮਾਇਆ ਜੋੜ ਕੇ ਰੱਖੀ ਹੈ? ਤੇ ਸਾਧ ਸੰਗਤ ਜੀ ਸਤਿਗੁਰੂ ਕਹਿੰਦੇ ਕਿ ਪਿਤਾ ਜੀ ਮਾਇਆ ਕਮਾਈ ਤੇ ਬਹੁਤ ਸੀ, ਪਰ ਇਹ ਸੁਲਤਾਨਪੁਰ ਸ਼ਹਿਰ ਬਹੁਤ ਮਹਿੰਗਾ ਹੈ, ਖਰਚੀਲਾ ਹੈ, ਇੱਥੇ ਜਿੰਨੀ ਕੁ ਅਸੀਂ ਮਾਇਆ ਕਮਾਈ ਸੀ ਉਨੀ ਖਰਚੀ ਗਈ ਹੈ। ਤੇ ਪਿਤਾ ਜੀ ਨੇ ਬੜੇ ਕ੍ਰੋਧ ਦੇ ਵਿੱਚ ਸਾਧ ਸੰਗਤ ਜੀ ਬਚਨ ਆਖੇ ਕਿ ਤੁਸੀਂ ਆਪਣਾ ਸੁਭਾਅ ਨਹੀਂ ਬਦਲਿਆ, ਤਲਵੰਡੀ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਸੋ, ਅੱਜ ਵੀ ਇੱਥੇ ਵੀ ਇਸੇ ਤਰ੍ਹਾਂ ਦੇ ਹੋ। ਤੇ ਸਾਧ ਸੰਗਤ ਜੀ ਸਤਿਗੁਰੂ ਜੀ ਨੇ ਆਖਿਆ ਕਿ ਪਿਤਾ ਜੀ ਅਸੀਂ ਤੇ ਸੰਸਾਰ ਤੇ ਜੋ ਕਾਰਜ ਕਰਨ ਲਈ ਆਏ ਹਾਂ ਅਸੀਂ ਉਹੀ ਕਰਨਾ। ਤੇ ਫਿਰ ਸਾਧ ਸੰਗਤ ਜੀ ਪਿਤਾ ਜੀ ਹੁਣ ਮਾਤਾ ਨਾਨਕੀ ਦੇ ਕੋਲ ਜਾਣਗੇ। ਉੱਥੇ ਜਾ ਕਰਕੇ ਪਿਤਾ ਜੀ ਮਾਤਾ ਨਾਨਕੀ ਜੀ ਨੂੰ ਭਾਈਆ ਜੈ ਰਾਮ ਜੀ ਨਾਲ ਕੀ ਕੀ ਬਚਨ ਕਰਨਗੇ ਉਹ ਆਪਾਂ ਅੱਜ ਦੀ ਕਥਾ ਦੇ ਵਿੱਚ ਸਰਵਣ ਕਰਨਾ ਹੈ। ਆਓ ਆਪਣੀਆਂ ਮਨੋਵਿਰਤੀਆਂ ਖਡੂਰ ਸਾਹਿਬ ਗੁਰਦੁਆਰਾ ਮੱਲ ਅਖਾੜਾ ਸਾਹਿਬ ਦੇ ਵਿੱਚ ਲੈ ਕਰਕੇ ਚੱਲੀਏ, ਜਿੱਥੇ ਭਾਈ ਬਾਲਾ ਜੀ ਇਹ ਕਥਾ ਸੁਣਾ ਰਹੇ ਨੇ। ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਤਖਤ ਤੇ ਸੋਭਾ ਪਾ ਰਹੇ ਨੇ, ਕਥਾ ਸੁਣ ਰਹੇ ਨੇ ਤੇ ਥੱਲੇ ਬਾਬਾ ਬੁੱਢਾ ਜੀ ਵਰਗੇ ਬ੍ਰਹਮ ਗਿਆਨੀ, ਭਾਈ ਪਾਰੂ ਜੀ ਵਰਗੇ ਬ੍ਰਹਮ ਗਿਆਨੀ, ਭਾਈ ਪਰਮਹੰਸ ਜੀ ਵਰਗੇ ਮਹਾਂਪੁਰਸ਼ ਬੈਠ ਕਰਕੇ ਸੁਣ ਰਹੇ ਨੇ। ਗੁਰੂ ਅਮਰਦਾਸ ਜੀ ਮਹਾਰਾਜ ਜਿਨ੍ਹਾਂ ਨੂੰ ਅਜੇ ਗੁਰਤਾ ਗੱਦੀ ਦੀ ਪ੍ਰਾਪਤੀ ਨਹੀਂ ਹੋਈ, ਇਹੋ ਜਿਹੀਆਂ ਰੂਹਾਂ ਸਾਧ ਸੰਗਤ ਜੀ ਬੈਠ ਕਰਕੇ ਸਤਿਗੁਰਾਂ ਦੀ ਅੰਮ੍ਰਿਤਮਈ ਕਥਾ ਸੁਣ ਰਹੀਆਂ ਨੇ। ਅਸੀਂ ਵੀ ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਕਰੀਏ ਕਿ ਸਾਡੀਆਂ ਮਨੋਬਿਰਤੀਆਂ ਵੀ ਸੁਲਤਾਨਪੁਰ ਲੋਧੀ ਦੀਆਂ ਉਹਨਾਂ ਗਲੀਆਂ ਦੇ ਵਿੱਚ ਪਹੁੰਚ ਜਾਣ, ਜਿੱਥੇ ਸਾਧ ਸੰਗਤ ਜੀ ਸਤਿਗੁਰੂ ਜੀ ਆਪਣੇ ਜੀਵਨ ਦੀ ਇਹ ਲੀਲਾ ਕਰ ਰਹੇ ਨੇ। ਆਓ ਅੱਜ ਦੀ ਕਥਾ ਦੇ ਪ੍ਰਸੰਗ ਨਾਲ ਜੁੜੀਏ। ਆਖੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਤੇ ਸਾਧ ਸੰਗਤ ਜੀ, ਜਦੋਂ ਪਿਤਾ ਜੀ ਨੇ ਸਤਿਗੁਰਾਂ ਨੂੰ ਇਹ ਬਚਨ ਆਖੇ ਤੇ ਸਾਧ ਸੰਗਤ ਜੀ ਫੇਰ ਪਿਤਾ ਜੀ ਹੁਣ ਮਾਤਾ ਨਾਨਕੀ ਜੀ ਦੇ ਦੇਹਰੇ ਵੱਲ ਨੂੰ ਤੁਰ ਪਏ ਨੇ। ਭਾਈਆ ਜੈ ਰਾਮ ਜੀ ਦੀ ਜਿਹੜੀ ਹਵੇਲੀ ਸੀ ਸਾਧ ਸੰਗਤ ਜੀ, ਉਸ ਪਾਸੇ ਨੂੰ ਗਏ ਨੇ ਤੇ ਜਾ ਕਰਕੇ ਭਾਈਆ ਜੈ ਰਾਮ ਜੀ ਨੂੰ ਮਿਲੇ ਨੇ, ਮਾਤਾ ਨਾਨਕੀ ਜੀ ਨੂੰ ਵੀ ਮਿਲੇ ਨੇ। ਮਾਤਾ ਨਾਨਕੀ ਜੀ ਨੇ ਬੜਾ ਉਤਸ਼ਾਹ ਵਿਖਾਇਆ ਕਿ ਮੇਰੇ ਪਿਤਾ ਜੀ ਆਏ ਹਨ। ਤੇ ਸਾਧ ਸੰਗਤ ਜੀ ਗੱਲਾਂ ਬਾਤਾਂ ਕਰਕੇ, ਰਾਜ਼ੀ ਖੁਸ਼ੀ ਪੁੱਛ ਕਰਕੇ ਜਦੋਂ ਕੁਝ ਘੜੀਆਂ ਜਲ ਪਾਣੀ ਛਕ ਲਿਆ ਤੇ ਫੇਰ ਪਿਤਾ ਜੀ ਨੇ ਸਾਧ ਸੰਗਤ ਜੀ ਬੜੀ ਤਲਖੀ ਦੇ ਵਿੱਚ ਮਾਤਾ ਨਾਨਕੀ ਜੀ ਨੂੰ ਆਖਿਆ ਕਿ ਪੁੱਤਰੀ, ਗੁਰੂ ਨਾਨਕ ਸਾਹਿਬ ਮਹਾਰਾਜ ਤੁਹਾਡੇ ਕੋਲ ਆਏ ਨੇ, ਇੱਥੇ ਮੈਂ ਸੁਣਿਆ ਸੀ ਕਿ ਉਹ ਕਿਰਤ ਕਰਦੇ ਨੇ, ਮੋਦੀ ਖਾਨੇ ਦੇ ਵਿੱਚ ਨੌਕਰੀ ਕਰ ਰਹੇ ਨੇ, ਪਰ ਇਹਨਾਂ ਦਾ ਸੁਭਾਅ ਤੇ ਉਹੋ ਜਿਹਾ ਹੀ ਹੈ, ਜਿੰਨਾ ਧਨ ਕਮਾਉਂਦੇ ਨੇ ਸਾਰਾ ਖਰਚ ਦਿੰਦੇ ਨੇ, ਗਰੀਬਾਂ 'ਚ ਵੰਡ ਦਿੰਦੇ ਨੇ। ਤੁਸੀਂ ਕਦੇ ਇਹਨਾਂ ਨਾਲ ਕੋਈ ਹਿਸਾਬ ਕਿਤਾਬ ਨਹੀਂ ਕੀਤਾ, ਤੁਸੀਂ ਇਹਨਾਂ ਨੂੰ ਪੁੱਛਿਆ ਨਹੀਂ ਕਿ ਤੁਹਾਡੀ ਆਮਦਨ ਕਿੰਨੀ ਹੈ, ਤੁਹਾਡਾ ਇੰਨਾ ਖਰਚ ਕਿਵੇਂ ਹੋ ਜਾਂਦਾ, ਇੰਨੇ ਪੈਸੇ ਆਖਰ ਖਰਚਦੇ ਕਿੱਥੇ ਨੇ? ਪਰਿਵਾਰ ਇਹਨਾਂ ਦਾ ਨਹੀਂ ਹੈ ਕੋਈ, ਕਿਤੇ ਮਾਇਆ ਸਾਨੂੰ ਨਹੀਂ ਦਿੱਤੀ, ਤੁਹਾਨੂੰ ਨਹੀਂ ਦਿੱਤੀ, ਤੇ ਮਾਇਆ ਗਈ ਕਿੱਥੇ? ਤੇ ਸਾਧ ਸੰਗਤ ਜੀ ਜਦੋਂ ਇਹੋ ਜਿਹੀਆਂ ਗੱਲਾਂ ਕੀਤੀਆਂ ਤੇ ਭਾਈਆ ਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਕਹਿੰਦੇ ਨੇ ਕਿ ਪਿਤਾ ਜੀ, ਇਹ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਾਣਦੇ ਨੇ ਵੀ ਉਹਨਾਂ ਦੀ ਮਾਇਆ ਕਿੱਥੇ ਹੈ, ਇਹ ਆਪਾਂ ਨਹੀਂ ਸਮਝ ਸਕਦੇ। ਤੇ ਸਾਧ ਸੰਗਤ ਜੀ ਫੇਰ ਪਿਤਾ ਜੀ ਨੇ ਭਾਈ ਬਾਲਾ ਜੀ ਨੂੰ ਬੁਲਾ ਕਰਕੇ ਵੀ ਆਖਿਆ ਕਿ ਬਾਲਿਆ, ਤੂੰ ਨਾ ਸਤਿਗੁਰਾਂ ਦੀ ਜਿਹੜੀ ਮਾਇਆ ਉਹਦੇ ਤੇ ਹਿਸਾਬ ਰੱਖਿਆ ਕਰ ਵੀ ਗੁਰੂ ਸਾਹਿਬ ਕਿੰਨੀ ਮਾਇਆ ਕਿੱਥੇ ਖਰਚ ਕਰਦੇ ਨੇ, ਤੇ ਤੂੰ ਗੁਰੂ ਸਾਹਿਬ ਨੂੰ ਆਖਿਆ ਕਰ ਕਿ ਉਹ ਆਪਣੇ ਲਈ ਵੀ ਕੋਈ ਨਾ ਕੋਈ ਮਾਇਆ ਬਚਾ ਕੇ ਰੱਖਣ। ਤੇ ਸਾਧ ਸੰਗਤ ਜੀ ਜਦੋਂ ਇਹ ਗੱਲ ਆਖੀ ਤੇ ਭਾਈ ਬਾਲਾ ਜੀ ਕਹਿਣ ਲੱਗੇ ਕਿ ਪਟਵਾਰੀ ਜੀ, ਇਹ ਮੇਰੇ ਵੱਸ ਦੀ ਗੱਲ ਨਹੀਂ ਹੈ, ਮੈਂ ਤੇ ਸਤਿਗੁਰਾਂ ਦੇ ਹੁਕਮ ਦਾ ਗੁਲਾਮ ਹਾਂ, ਉਹ ਜਿਸ ਤਰ੍ਹਾਂ ਕਹਿਣਗੇ ਮੈਂ ਉਸੇ ਤਰ੍ਹਾਂ ਚੱਲਾਂਗਾ।
ਮੈਂ ਉਹਨਾਂ ਦੇ ਹੁਕਮ ਦੀ ਪਾਲਣਾ ਕਰਦਾ, ਉਹ ਜਿਵੇਂ ਮੈਨੂੰ ਚਲਾਉਂਦੇ ਨੇ ਮੈਂ ਚੱਲਦਾ, ਮੈਂ ਉਹਨਾਂ ਨੂੰ ਉਪਦੇਸ਼ ਨਹੀਂ ਕਰ ਸਕਦਾ, ਉਹ ਮੈਨੂੰ ਉਪਦੇਸ਼ ਕਰ ਸਕਦੇ ਨੇ। ਗੁਰਦੇਵ ਨੂੰ ਆਪਣੇ ਚੰਗੇ ਮਾੜੇ ਦਾ ਮੇਰੇ ਤੋਂ ਵੱਧ ਗਿਆਨ ਹੈ, ਸਾਰੀ ਸ੍ਰਿਸ਼ਟੀ ਦੇ ਚੰਗੇ ਮਾੜੇ ਦਾ ਗਿਆਨ ਹੈ, ਮੈਂ ਉਹਨਾਂ ਨੂੰ ਕੀ ਸਮਝਾ ਸਕਦਾ? ਤੇ ਸਾਧ ਸੰਗਤ ਜੀ, ਇਹੋ ਜਿਹੇ ਬਚਨ ਜਦੋਂ ਭਾਈ ਬਾਲਾ ਜੀ ਨੇ ਕੀਤੇ ਤੇ ਸਤਿਗੁਰੂ ਜੀ ਦੇ ਪਿਤਾ ਜੀ ਨੇ ਫਿਰ ਉੱਥੋਂ ਚਾਲਾ ਮਾਰਨਾ ਕੀਤਾ। ਤੇ ਭਾਈਆ ਜੈ ਰਾਮ ਜੀ ਨੇ ਆਖਿਆ ਕਿ ਪਿਤਾ ਜੀ, ਆਪ ਚਿੰਤਾ ਨਾ ਕਰੋ, ਅਸੀਂ ਹੁਣ ਸੋਚਿਆ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਆਹ ਕਰ ਦਈਏ, ਸਗਾਈ ਕਰ ਦਈਏ। ਮੈਂ ਲਾਹੌਰ ਦੇ ਨੇੜੇ ਇੱਕ ਪਿੰਡ ਦੇ ਵਿੱਚ ਪਤਾ ਕੀਤਾ, ਉੱਥੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ। ਜੇ ਉੱਥੇ ਗੱਲ ਬਣ ਗਈ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਆਹ ਆਪਾਂ ਜਲਦੀ ਕਰ ਦੇਵਾਂਗੇ ਤੇ ਫਿਰ ਮੈਂ ਤੁਹਾਨੂੰ ਚਿੱਠੀ ਪੱਤਰ ਭੇਜਾਂਗਾ, ਤੁਸੀਂ ਵੀ ਆ ਜਾਇਓ। ਤੇ ਜਦੋਂ ਵਿਆਹ ਹੋ ਗਿਆ ਤੇ ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਸਾਰੀ ਕਾਰਜਾਂ ਦੇ ਵਿੱਚ ਜੁੜ ਜਾਣਗੇ। ਕਿਉਂਕਿ ਸਾਧ ਸੰਗਤ ਜੀ, ਇਹ ਸੰਸਾਰ ਦੀ ਆਮ ਮਾਨਤਾ ਹੈ ਕਿ ਜਦੋਂ ਜੀ ਵਿਆਹ ਹੋ ਜਾਂਦਾ ਹੈ ਤੇ ਬੰਦਾ ਫਿਰ ਸੰਸਾਰ ਵੱਲ ਜੁੜਦਾ। ਤੇ ਸਾਧ ਸੰਗਤ ਜੀ, ਇਸ ਧਾਰਨਾ ਨੇ ਨਾ ਬਹੁਤ ਸਮਾਜ ਦੇ ਵਿੱਚ ਘਾਣ ਵੀ ਕੀਤਾ ਕਈ ਪਰਿਵਾਰਾਂ ਦਾ। ਕਈ ਬੱਚੇ ਜਿਹੜੇ ਕਾਬਲ ਨਹੀਂ ਹੁੰਦੇ ਗ੍ਰਸਤ ਦੇ, ਜਿਨ੍ਹਾਂ ਦੀ ਬਿਰਤੀ ਬਹੁਤ ਹੋਰ ਤਰ੍ਹਾਂ ਦੀ ਹੁੰਦੀ ਹੈ, ਤੇ ਸਾਧ ਸੰਗਤ ਜੀ, ਜਦੋਂ ਉਹਨਾਂ ਨੂੰ ਆਪਾਂ ਇਹ ਸੋਚ ਕਰਕੇ ਗ੍ਰਸਤ ਮਾਰਗ ਦੇ ਵਿੱਚ ਲੈ ਆਉਂਦੇ ਹਾਂ ਤੇ ਫਿਰ ਕਈ ਵਾਰ ਸਮਾਜ ਦੇ ਵਿੱਚ ਦੇਖਿਆ ਵੀ ਬਹੁਤ ਨੁਕਸਾਨ ਵੀ ਹੁੰਦਾ ਇਹੋ ਜਿਹੇ ਫੈਸਲਿਆਂ ਤੇ। ਬਹੁਤ ਵਾਰ ਇਹੋ ਜਿਹੀਆਂ ਚੀਜ਼ਾਂ ਦੇ ਸਾਧ ਸੰਗਤ ਜੀ ਵੱਡੇ ਨੁਕਸਾਨ ਵੀ ਝੱਲਣੇ ਪੈਂਦੇ ਆ। ਪਰ ਸਾਧ ਸੰਗਤ ਜੀ, ਕਿਉਂਕਿ ਮਾਤਾ ਨਾਨਕੀ ਜੀ ਵੀ ਇਹ ਚਾਹੁੰਦੇ ਆ ਕਿ ਮੇਰੇ ਭਰਾ ਦਾ ਵਿਆਹ ਹੋਵੇ, ਮਹਿਤਾ ਕਲਿਆਣ ਦਾਸ ਜੀ ਵੀ ਇਹ ਚਾਹੁੰਦੇ ਆ ਵੀ ਮੇਰੇ ਪੁੱਤਰ ਦਾ ਵਿਆਹ ਹੋ ਜਾਵੇ ਤੇ ਮੇਰਾ ਪੁੱਤਰ ਸੰਸਾਰੀ ਮਾਰਗ ਦੇ ਉੱਤੇ ਚੱਲੇ, ਮੇਰਾ ਪੁੱਤਰ ਗ੍ਰਸਤ ਮਾਰਗ ਤੇ ਚੱਲੇ, ਧਨ ਪਦਾਰਥ ਮਾਇਆ ਕਮਾਵੇ। ਤੇ ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਫਿਰ ਪਿਤਾ ਜੀ ਵਾਪਸ ਚਲੇ ਗਏ ਨੇ। ਤੇ ਜਦੋਂ ਪਿਤਾ ਜੀ ਵਾਪਸ ਗਏ ਨੇ ਸਾਧ ਸੰਗਤ ਜੀ, ਤੇ ਸਤਿਗੁਰੂ ਜੀ ਆਪਣੇ ਉਸੇ ਅੰਦਾਜ਼ ਦੇ ਵਿੱਚ ਮੋਦੀ ਖਾਨਾ ਚਲਾ ਰਹੇ ਨੇ। ਤੇ ਸਾਧ ਸੰਗਤ ਜੀ ਬੇਅੰਤੀ ਲੋਕਾਂ ਨੂੰ ਪਦਾਰਥ ਵੰਡਦੇ ਨੇ। ਕੱਲ੍ਹ ਵੀ ਆਪਾਂ ਵਿਚਾਰ ਕੀਤੀ ਸੀ ਕਿ ਗੁਰਦੇਵ ਕਹਿੰਦੇ ਨੇ, ਰੀਝ ਕੇ ਦਾਨ ਦਿਓ ਜਿਨ ਕੋ ਤਹ ਮੰਗਨ ਕੋ ਨਾ ਕਹੂੰ ਮਨ ਕੀਨੋ। ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਇੱਕ ਵਾਰੀ ਰੀਝ ਕੇ ਦਾਨ ਦੇ ਦਿੱਤਾ ਤੇ ਸਾਧ ਸੰਗਤ ਜੀ ਫਿਰ ਉਹਨਾਂ ਨੂੰ ਦੁਬਾਰੇ ਮੰਗਣ ਦੀ ਜ਼ਰੂਰਤ ਨਹੀਂ ਪਈ। ਜਿਹਦੇ ਸਿਰ ਤੇ ਉੱਤੇ ਸਤਿਗੁਰੂ ਜੀ ਨੇ ਹੱਥ ਰੱਖ ਦਿੱਤਾ, ਜਿਹਦੀ ਝੋਲੀ 'ਚ ਸਤਿਗੁਰਾਂ ਨੇ ਅਨਾਜ ਪਾ ਦਿੱਤਾ, ਸਾਧ ਸੰਗਤ ਜੀ ਫਿਰ ਉਹਨੂੰ ਦੁਬਾਰੇ ਕਿਸੇ ਹੋਰ ਪਾਸੋਂ ਮੰਗਣ ਦੀ ਇੱਛਾ ਨਹੀਂ ਰੱਖੀ। ਤੇ ਸਾਧ ਸੰਗਤ ਜੀ, ਸਤਿਗੁਰੂ ਜੀ ਆਪਣੀ ਮੌਜ ਦੇ ਵਿੱਚ ਮੋਦੀ ਖਾਨਾ ਚਲਾ ਰਹੇ ਨੇ ਤੇ ਹਰ ਕੋਈ ਸਤਿਗੁਰਾਂ ਦਾ ਜਸ ਕਰਦਾ ਹੈ। ਤੇ ਸਾਧ ਸੰਗਤ ਜੀ, ਕਿਉਂਕਿ ਹਰ ਤਰ੍ਹਾਂ ਦੀਆਂ ਰੂਹਾਂ ਸਾਧ ਸੰਗਤ ਜੀ ਹਰ ਸਮੇਂ ਤੇ ਪ੍ਰਗਟ ਹੁੰਦੀਆਂ ਰਹਿੰਦੀਆਂ। ਜੇ ਸਤਿਗੁਰਾਂ ਦਾ ਜਸ ਕਰਨ ਵਾਲੇ ਵੀ ਸੀ, ਜੇ ਸਤਿਗੁਰਾਂ ਦੀ ਵਡਿਆਈ ਕਰਨ ਵਾਲੇ ਸੀ, ਅੱਜ ਵੀ ਸਾਧ ਸੰਗਤ ਜੀ ਦੋ ਤਰ੍ਹਾਂ ਦੇ ਲੋਕ ਨੇ। ਅੱਜ ਸਤਿਗੁਰਾਂ ਦਾ ਜਸ ਕਰਨ ਵਾਲੀ ਸੰਗਤ ਵੀ ਹੈ, ਆਪ ਸਭ ਬੈਠ ਕਰਕੇ ਸਤਿਗੁਰਾਂ ਦੀ ਵਡਿਆਈ ਕਰ ਰਹੇ ਹੋ। ਤੇ ਸੰਸਾਰ ਦੇ ਵਿੱਚ ਸਾਧ ਸੰਗਤ ਜੀ ਉਹ ਲੋਕ ਵੀ ਹਨ ਜਿਹੜੇ ਸਤਿਗੁਰਾਂ ਦਾ ਅਪਜਸ ਕਰਦੇ ਆ।
ਤੇ ਸਾਧ ਸੰਗਤ ਜੀ, ਉਸ ਸਮੇਂ ਵੀ ਇਹ ਦੋ ਧਾਰਾਵਾਂ ਇਕੱਠੀਆਂ ਹੀ ਵਗਦੀਆਂ ਸਨ, ਕਿਉਂਕਿ ਨਿੰਦਕ ਵੀ ਸਾਧ ਸੰਗਤ ਜੀ ਸਮੇਂ-ਸਮੇਂ ਤੇ ਪੈਦਾ ਹੁੰਦੇ ਆ। ਤੇ ਸਾਧ ਸੰਗਤ ਜੀ, ਸਤਿਗੁਰੂ ਜੀ ਦਾ ਇੰਨਾ ਜਸ ਹੋ ਰਿਹਾ, ਉਸ ਜਸ ਦੇ ਵਿੱਚ ਜਿਵੇਂ ਸਾਧ ਸੰਗਤ ਜੀ ਚਿੱਟੀ ਚਾਦਰ ਤੇ ਕੋਈ ਦਾਗ ਹੁੰਦਾ ਹੈ, ਜਿਵੇਂ ਚੰਦਰਮਾ ਦੇ ਚਿਹਰੇ ਦੇ ਉੱਤੇ ਵੀ ਦਾਗ ਹੁੰਦੇ ਨੇ, ਮੇਰੇ ਸਤਿਗੁਰਾਂ ਦੀ ਚੰਦਰਮਾ ਵਰਗੀ ਸੋਭਾ ਦੇ ਉੱਤੇ ਕੁਝ ਨਿੰਦਕਾਂ ਦੇ ਦਾਗ ਲੱਗੇ। ਉਹਨਾਂ ਨੇ ਹਾਲਾਂਕਿ ਸਾਧ ਸੰਗਤ ਜੀ ਸਤਿਗੁਰਾਂ ਦੀ ਨਿੰਦਿਆ ਕਰਨ ਦੇ ਕੋਈ ਸਮਰੱਥ ਨਹੀਂ। ਕੋਈ ਸੂਰਜ ਨੂੰ ਦੀਵਾ ਦਿਖਾ ਦੇਵੇ, ਕੋਈ ਚੰਦਰਮਾ ਦੇ ਵੱਲ ਮੂੰਹ ਕਰਕੇ ਉਹਦੇ ਤੇ ਥੁੱਕਣ ਲੱਗ ਪਵੇ, ਤੇ ਸਾਧ ਸੰਗਤ ਜੀ ਚੰਦਰਮਾ ਤੇ ਸੂਰਜ ਨੂੰ ਕੋਈ ਫਰਕ ਨਹੀਂ ਪੈਂਦਾ। ਥੁੱਕ ਤੇ ਉਹਦੇ ਆਪਣੇ ਮੂੰਹ ਦੇ ਉੱਤੇ ਡਿੱਗਣਾ ਹੈ, ਅਪਜਸ ਤੇ ਉਹਨਾਂ ਦਾ ਹੀ ਹੁੰਦਾ ਹੈ। ਪਰ ਸਾਧ ਸੰਗਤ ਜੀ, ਇਹਨਾਂ ਦੇ ਕੋਈ ਪਿਛਲੇ ਜਨਮਾਂ ਦੇ ਮਾੜੇ ਕਰਮ ਹੁੰਦੇ ਨੇ, ਜਿਹੜਾ ਇਹਨਾਂ ਨੂੰ ਸਤਿਗੁਰਾਂ ਜੀ ਨੇ ਇਹ ਸਜ਼ਾ ਲਾਈ ਹੁੰਦੀ ਹੈ ਕਿ ਉਹ ਆਪਣੀ ਜੀਭਾਂ ਦੇ ਵਿੱਚੋਂ ਗੰਦ ਬਕਦੇ ਨੇ, ਬਕ ਕਰਕੇ ਗੰਦ ਤੇ ਸਤਿਗੁਰਾਂ ਦੀ ਸਾਧ ਸੰਗਤ ਜੀ ਅਪਜਸ ਕਰਦੇ ਨੇ ਉਹਨਾਂ ਦਾ। ਤੇ ਸਤਿਗੁਰਾਂ ਨੇ ਸਾਧ ਸੰਗਤ ਜੀ ਜਦੋਂ ਇਸ ਤਰੀਕੇ ਦੇ ਨਾਲ ਮੋਦੀ ਖਾਨੇ ਦੀ ਕਾਜ ਵਿਹਾਰ ਆਰੰਭੀ ਹੈ, ਤੇ ਸਤਿਗੁਰੂ ਜੀ ਦੇ ਦੂਰ ਦੂਰ ਤੱਕ ਜਸ ਫੈਲਿਆ ਸਾਧ ਸੰਗਤ ਜੀ। ਤੇ ਜਿੱਥੇ ਲੋਕ ਆ ਕਰਕੇ ਤਾਰੀਫਾਂ ਕਰਦੇ ਨੇ ਸਾਧ ਸੰਗਤ ਜੀ, ਉੱਥੇ ਨਾ ਇੱਕ ਕੁਝ ਚੁਗਲ ਬੰਦਿਆਂ ਨੇ ਆ ਕਰਕੇ ਸਾਧ ਸੰਗਤ ਜੀ ਭਾਈਆ ਜੈ ਰਾਮ ਜੀ ਨਾਲ ਗੱਲ ਕੀਤੀ ਹੈ। ਭਾਈਆ ਜੈ ਰਾਮ ਜੀ ਨੂੰ ਕੀ ਆਖਿਆ? ਆਖਿਆ ਕਿ ਜੈ ਰਾਮ ਜੀ, ਜਿਹੜਾ ਆਪ ਜੀ ਦੀ ਪਤਨੀ ਦਾ ਭਰਾ ਹੈ ਨਾ ਨਾਨਕ, ਜਿਸ ਨੂੰ ਆਪ ਜੀ ਨੇ ਮੋਦੀ ਖਾਨੇ ਦੇ ਵਿੱਚ ਲਵਾਇਆ, ਭਾਈਆ ਜੈ ਰਾਮ ਜੀ, ਆਪ ਜੀ ਦੀ ਜ਼ਿੰਮੇਵਾਰੀ ਤੇ ਦੌਲਤ ਖਾਂ ਲੋਧੀ ਨੇ ਉਹਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਤੇ ਭਾਈਆ ਜੀ, ਉਹ ਤੇ ਲੋਕਾਂ ਨੂੰ ਮੁਫਤ ਦੇ ਵਿੱਚ ਹੀ ਅਨਾਜ ਵੰਡੀ ਜਾਂਦਾ, ਉਹ ਤੇ ਲੋਕਾਂ ਨੂੰ ਇੰਝ ਹੀ ਅਨਾਜ ਹੈ ਜਿਹੜਾ ਉਹ ਲੁਟਾ ਰਿਹਾ ਹੈ, ਤੇ ਉਹਦਾ ਕੋਈ ਹਿਸਾਬ ਨਹੀਂ, ਕੋਈ ਕਿਤਾਬ ਨਹੀਂ। ਅਸੀਂ ਵੇਖ ਕੇ ਆਏ ਹਾਂ, ਜਿਸ ਦਿਨ ਲੇਖਾ ਹੋਵੇਗਾ ਨਾ, ਜਿਸ ਦਿਨ ਹਿਸਾਬ ਹੋਵੇਗਾ, ਉਸ ਦਿਨ ਜੇ ਹਿਸਾਬ ਦੇ ਵਿੱਚ ਕੋਈ ਫਰਕ ਰਹਿ ਗਿਆ, ਕੋਈ ਮਾਇਆ ਸਤਿਗੁਰਾਂ ਵੱਲ ਨਿਕਲ ਆਈ, ਤੇ ਉਹ ਫਿਰ ਤੁਸੀਂ ਉਹਦੇ ਜ਼ਿੰਮੇਦਾਰ ਹੋਵੋਗੇ। ਆਪ ਜੀ ਦੇ ਨਾਮ ਨੂੰ ਵੱਟਾ ਲੱਗੇਗਾ। ਭਾਈਆ ਜੈ ਰਾਮ ਜੀ, ਦੌਲਤ ਖਾਨ ਲੋਧੀ ਨੇ ਕਹਿਣਾ ਵੀ ਤੁਹਾਡਾ ਰਿਸ਼ਤੇਦਾਰ ਸੀ, ਮੈਂ ਤੁਹਾਡੀ ਜ਼ਿੰਮੇਵਾਰੀ ਤੇ ਅਹੁਦਾ ਦਿੱਤਾ ਤੇ ਹੁਣ ਤੁਸੀਂ ਜ਼ਿੰਮੇਦਾਰ ਹੋ, ਤੇ ਦਰਬਾਰ ਦੇ ਵਿੱਚ ਤੁਹਾਡੀ ਨਿੰਦਾ ਹੋਣੀ ਹੈ, ਲੋਕਾਂ ਨੇ ਆਖਣਾ ਕਿ ਵੇਖੋ ਭਾਈ ਜੈ ਰਾਮ ਜੀ ਦੇ ਰਿਸ਼ਤੇਦਾਰ ਕਿਹੋ ਜਿਹੇ ਨੇ। ਸਾਧ ਸੰਗਤ ਜੀ, ਮਨ ਦੇ ਵਿੱਚ ਸ਼ੰਕਾ ਪੈਦਾ ਕਰ ਦਿੱਤਾ ਹੈ। ਇਹ ਗੱਲ ਸਾਡੇ ਸਮਝਣ ਯੋਗ ਹੈ। ਸਾਧ ਸੰਗਤ ਜੀ, ਭਾਈ ਜੈ ਰਾਮ ਜਿਨ੍ਹਾਂ ਦੇ ਮਨ ਦੇ ਵਿੱਚ ਸਤਿਗੁਰਾਂ ਪ੍ਰਤੀ ਬਹੁਤ ਪ੍ਰੇਮ ਹੈ, ਸਤਿਗੁਰਾਂ ਨੂੰ ਆਪ ਜਾ ਕਰਕੇ ਲੈ ਕਰਕੇ ਆਏ ਨੇ ਤੇ ਸੁਲਤਾਨਪੁਰ ਲੋਧੀ ਇੱਥੇ ਰੱਖਦੇ ਨੇ ਆਪਣੇ ਕੋਲ। ਪਰ ਸਾਧ ਸੰਗਤ ਜੀ, ਇੱਕ ਨਿੰਦਕ ਕੋਲੇ ਕੁਝ ਘੜੀਆਂ ਬੈਠੇ ਨੇ ਤੇ ਉਹਨੇ ਮਨ ਦੇ ਵਿੱਚ ਸਤਿਗੁਰਾਂ ਪ੍ਰਤੀ ਸ਼ੰਕਾ ਪੈਦਾ ਕਰ ਦਿੱਤਾ ਹੈ। ਸਾਧ ਸੰਗਤ ਜੀ, ਇਹ ਸਾਖੀ ਸਾਡੇ ਸਮਝਣ ਯੋਗ ਹੈ ਵੀ ਜਿਸ ਕੋਲ ਬੈਠ ਕਰਕੇ ਨਾ ਸਤਿਗੁਰਾਂ ਦੇ ਮਨ ਦੇ ਵਿੱਚ, ਸਤਿਗੁਰਾਂ ਦੇ ਮਨ ਪ੍ਰਤੀ, ਸਤਿਗੁਰਾਂ ਪ੍ਰਤੀ ਆਪਣੇ ਮਨ ਦੇ ਵਿੱਚ ਕੋਈ ਮਾੜਾ ਭਾਵ ਪੈਦਾ ਹੋਵੇ, ਆਪਣੇ ਮਨ ਦੇ ਵਿੱਚ ਸਤਿਗੁਰਾਂ ਦੇ ਪ੍ਰਤੀ ਕੋਈ ਸ਼ੰਕਾ ਪੈਦਾ ਹੋਵੇ, ਸਾਧ ਸੰਗਤ ਜੀ, ਉੱਥੇ ਬੈਠਣਾ ਨਹੀਂ ਚਾਹੀਦਾ।
ਗੁਰਦੇਵ ਦੀ ਬਾਣੀ ਕਹਿੰਦੀ ਹੈ, ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਐ ਭਾਗ। ਕਹਿੰਦੇ ਸਾਕਤ ਦੇ ਨੇੜੇ ਨਹੀਂ ਬੈਠਣਾ ਚਾਹੀਦਾ। ਜੇ ਸਾਕਤ ਰਾਹ ਦੇ ਵਿੱਚੋਂ ਤੁਰਿਆ ਆਉਂਦਾ ਹੋਵੇ ਤੇ ਰਾਹ ਬਦਲ ਲੈਣਾ ਚਾਹੀਦਾ। ਇਹ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਬਾਣੀ ਦਾ ਫਰਮਾਨ ਹੈ। ਸਾਧ ਸੰਗਤ ਜੀ, ਜਿਹੜਾ ਅਸੀਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਸਾਡੀ ਮਿੱਤਰਤਾਈ ਹੈ, ਸਾਡੀ ਦੋਸਤਾਈ ਹੈ, ਤੇ ਸਾਧ ਸੰਗਤ ਜੀ ਜੇ ਉਹ ਗੁਰਮਤਿ ਦੇ ਅਨੁਕੂਲ ਹੋਵੇ, ਜੇ ਉਹ ਗੁਰੂ ਦੇ ਪ੍ਰੇਮ ਦੇ ਅਨੁਕੂਲ ਹੋਵੇ, ਫੇਰ ਹੀ ਸਾਧ ਸੰਗਤ ਜੀ ਉਹਦਾ ਫਾਇਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਮਿੱਤਰਤਾਈ ਕਿਹਦੇ ਨਾਲ ਹੋਣੀ ਚਾਹੀਦੀ ਹੈ? ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੇ, ਮਿੱਤਰ ਅਸਾਡੜੇ ਸੇਈ, ਹਉ ਢਢੇਂਦੀ ਜੱਗ ਸਵਾਇਆ, ਜਨ ਨਾਨਕ ਵਿਰਲੇ ਕੇਈ। ਕਹਿੰਦੇ ਜਿਨ੍ਹਾਂ ਨੂੰ ਮਿਲ ਕੇ ਸਤਿਗੁਰਾਂ ਪ੍ਰਤੀ ਪ੍ਰੇਮ ਪੈਦਾ ਹੋਵੇ, ਜਿਨ੍ਹਾਂ ਨੂੰ ਮਿਲ ਕਰਕੇ ਜਿਹੜੀ ਦੁਰਮਤ ਹੈ, ਮਾੜੀ ਮੱਤ ਹੈ, ਉਹਦਾ ਨਾਸ਼ ਹੋ ਜਾਵੇ। ਗੁਰਦੇਵ ਕਹਿੰਦੇ ਨੇ ਭਾਈ ਤੇਰੇ ਅਸਲ ਮਿੱਤਰ ਉਹ ਨੇ। ਪਰ ਨਾਲ ਦੀ ਨਾਲ ਸਤਿਗੁਰਾਂ ਨੇ ਫਰਮਾਨ ਕਰ ਦਿੱਤਾ, ਹਉ ਢਢੇਂਦੀ ਜੱਗ ਸਵਾਇਆ, ਜਨ ਨਾਨਕ ਵਿਰਲੇ ਕੇਈ। ਗੁਰਦੇਵ ਕਹਿੰਦੇ ਨੇ ਭਾਈ ਮੈਂ ਸਾਰਾ ਜੱਗ ਫਰੋਲ ਕੇ ਵੇਖ ਲਿਆ, ਹੈਨ ਵਿਰਲੇ ਨਾਹੀ ਕਨ। ਬਹੁਤ ਵਿਰਲੇ ਹਨ, ਬਹੁਤ ਥੋੜ੍ਹੇ ਮਨੁੱਖ ਇਹੋ ਜਿਹੇ ਨੇ। ਤੇ ਸਾਧ ਸੰਗਤ ਜੀ, ਜਦੋਂ ਅਸੀਂ ਹਰ ਬੰਦੇ ਕੋਲੇ ਖਲੋ ਜਾਂਦੇ ਹਾਂ, ਹਰ ਬੰਦੇ ਦੀ ਗੱਲ ਸੁਣ ਲੈਂਦੇ ਹਾਂ, ਕਿਉਂਕਿ ਸਾਧ ਸੰਗਤ ਜੀ ਜਿਵੇਂ ਸਾਡੇ ਸਰੀਰ ਦੀ ਖੁਰਾਕ ਹੈ ਨਾ, ਸਾਡੇ ਮਨ ਦੀ ਵੀ ਖੁਰਾਕ ਹੈ। ਸਾਡੇ ਮਨ ਦੀ ਖੁਰਾਕ ਕੀ ਹੈ? ਜਿਹੜਾ ਅਸੀਂ ਕਰਮ ਇੰਦਰੀਆਂ ਦੇ ਦੁਆਰਾ ਚੀਜ਼ਾਂ ਸਰਵਣ ਕਰਦੇ ਹਾਂ, ਅਸੀਂ ਕੰਨਾਂ ਦੇ ਨਾਲ ਸੁਣਦੇ ਹਾਂ ਤੇ ਉਹ ਸਾਡੇ ਮਨ ਦੀ ਖੁਰਾਕ ਹੈ। ਅਸੀਂ ਕੰਨਾਂ ਦੇ ਨਾਲ ਸੁਣਦੇ ਹਾਂ, ਸਾਡੇ ਮਨ ਦੀ ਖੁਰਾਕ ਹੈ। ਅਸੀਂ ਅੱਖਾਂ ਦੇ ਨਾਲ ਦੇਖਦੇ ਹਾਂ, ਸਾਡੀ ਮਨ ਦੀ ਖੁਰਾਕ ਹੈ। ਅਸੀਂ ਜੀਭਾਂ ਦੇ ਨਾਲ ਸਵਾਦ ਚੱਖਦੇ ਹਾਂ, ਅਸੀਂ ਹੱਥ ਦੇ ਨਾਲ ਗਰਮ ਠੰਡਾ ਵੇਖਦੇ ਹਾਂ। ਜਿੰਨੀਆਂ ਕਰਮ ਇੰਦਰੀਆਂ ਹਨ ਸਾਧ ਸੰਗਤ ਜੀ, ਉਹ ਸਾਰੀਆਂ।